ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਖੀ ਹੋਰ ਚੱਲੀ। ਤਾਂ ਮੂਲਾ ਚੋਣਾ ਨਵਾਬ ਪਾਸ ਜਾਏ ਫਰਿਆਦੀ ਹੁਆ। ਨਵਾਬ ਦੌਲਤ ਖਾਨ ਨੇ ਕਿਹਾ, ਅਰੇ ਯਾਰ ਖਾਨ, ਇਹ ਕੌਣ ਹੋਤਾ ਹੈ? ਫਰਿਆਦੀ ਕਿਸ ਉੱਪਰ ਹੈ? ਮੂਲੇ ਕਿਹਾ, ਜੀ ਮੈਂ ਨਾਨਕ ਮੋਦੀ ਦਾ ਸਹੁਰਾ ਹੂੰ ਅਰ ਨਾਨਕ ਪਰ ਫਰਿਆਦੀ ਹੂੰ। ਨਵਾਬ ਕਿਹਾ, ਐ ਯਾਰ ਖਾਨ, ਤਿਸ ਕੋ ਅੱਗੇ ਲੈ ਜਾਓ। ਯਾਰ ਖਾਨ ਮੂਲੇ ਨੂੰ ਨਜ਼ਦੀਕ ਲੈ ਗਿਆ। ਨਵਾਬ ਕਿਹਾ, ਰੇ ਤੂੰ ਕਿਉਂ ਨਾਨਕ ਜੀ ਪਰ ਫਰਿਆਦੀ ਹੈ? ਮੂਲੇ ਅਰਜ਼ ਕੀਤੀ, ਨਵਾਬ ਸਲਾਮਤ, ਸੱਤ ਸੌ ਸੱਠ ਰੁਪਏ ਜੋ ਨਾਨਕ ਕੇ ਵਧੇ ਹੈਂ ਸੋ ਨਾਨਕ ਕੇ ਕਬੀਲੇ ਕੋ ਮਿਲੇ। ਤਾਂ ਨਵਾਬ ਕਿਹਾ, ਅਰੇ ਮੂਲਾ, ਨਾਨਕ ਤਾਂ ਕਿਹਾ ਹੈ ਜੋ ਫਕੀਰਾਂ ਕੋ ਦੇਹੋ। ਤਾਂ ਫਿਰ ਮੂਲੇ ਕਿਹਾ, ਨਵਾਬ ਸਲਾਮਤ, ਨਾਨਕ ਤਾਂ ਸਿਰੜੀ ਹੁਆ। ਤਾਂ ਨਵਾਬ ਕਿਹਾ, ਸੁਣ ਯਾਰ ਖਾਨ, ਹੱਕ ਤੋ ਤਿਨਕਾ ਹੈ, ਪਰ ਜੇ ਨਾਨਕ ਆਖੇ ਤਾਂ। ਨਾਨਕ ਕੋ ਮੂਲਾ ਲੱਗਾ ਆਖਣ ਜੋ ਖੱਟ ਨਹੀਂ ਖਾਇਆ ਹੈ ਤਾਂ ਫਕੀਰਾਂ ਕੋ ਦੇ। ਤਾਂ ਮੂਲੇ ਇੱਕ ਮੁੱਲਾ ਨੂੰ ਸੱਦ ਆਂਦਾ। ਨਾਨਕ ਨੂੰ ਮੁੱਲਾ ਲੱਗਾ ਝਾੜਾਂ ਕਰਨੇ। ਤਾਂ ਨਾਨਕ ਮਗਨ ਹੋ ਗਿਆ। ਜਾ ਨਾਨਕ ਕੇ ਨੱਕ ਵਿੱਚ ਪਲੀਤੇ ਸਾੜ ਕੇ ਲੱਗਾ ਦੇਵਣ। ਨਾਨਕ ਬੋਲਿਆ, ਧ੍ਰਿਗ ਤਿਨਾ ਕਾ ਜੀਵਿਆ ਜੇ ਲਿਖ ਲਿਖ ਵੇਚੈ ਨਾਉ, ਖੇਤੀ ਜਿਨ ਕੀ ਉਜੜੈ ਖਲਵਾੜੇ ਕਿਆ ਥਾਉ। ਫਿਰ ਮੁੱਲਾ ਕਹਿਣ ਲੱਗਾ, ਜੋ ਤੂੰ ਕੌਣ ਹੁੰਦਾ ਹੈ, ਤੂੰ ਆਪਣਾ ਨਾਉ ਸਾਨੂੰ ਦੱਸ। ਤਾਂ ਫਿਰ ਨਾਨਕ ਜੀ ਰਾਗ ਮਾਰੂ ਵਿੱਚ ਸ਼ਬਦ ਬੋਲਿਆ, ਕੋਈ ਆਖੇ ਪੂਤਨਾ, ਕੋ ਕਹੇ ਬੇਤਾਲਾ, ਕੋਈ ਆਖੇ ਆਦਮੀ ਨਾਨਕ ਵਿਚਾਰਾ। ਭਇਆ ਦੀਵਾਨਾ ਸਾਹ ਕਾ ਨਾਨਕ ਬਉਰਾਨਾ, ਹੋ ਹਰ ਬਿਨ ਅਵਰ ਨ ਜਾਣਾ। ਰਹਾਉ। ਤੋ ਦੇਵਾਨਾ ਜਾਣੀਐ ਜਾ ਪੈ ਦੇਵਾਨਾ ਹੋਏ, ਏਕੀ ਸਾਹਿਬ ਬਾਹਰਾ ਦੂਜਾ ਅਵਰ ਨ ਜਾਣੈ ਕੋਏ। ਤੋ ਦੇਵਾਨਾ ਜਾਣੀਐ ਜਾ ਏਕਾ ਕਾਰ ਕਮਾਏ, ਹੁਕਮ ਪਛਾਣੈ ਖਸਮ ਕਾ ਦੂਜੀ ਅਵਰ ਸਿਆਣਪ ਕਾਏ। ਤੋ ਦੇਵਾਨਾ ਜਾਣੀਐ ਜਾ ਸਾਹਿਬ ਕਰੇ ਪਿਆਰ, ਮੰਦਾ ਜਾਣੈ ਆਪ ਕੋ ਅਵਰ ਭਲਾ ਸੰਸਾਰ। ਤਾਂ ਮੁੱਲਾ ਨਵਾਬ ਪਾਸ ਜਾਏ ਕਿਹਾ, ਨਵਾਬ ਸਲਾਮਤ, ਨਾਨਕ ਖਪਤੀ ਤਾਂ ਨਹੀਂ ਹੁਆ, ਉਹ ਤਾਂ ਕੋਈ ਔਲੀਆ ਹੈ, ਉਹ ਖਬਰਦਾਰ ਹੈ। ਨਵਾਬ ਕਿਹਾ, ਜੈਰਾਮ ਕੋ ਬੁਲਾਵੋ। ਤਾਂ ਜੈਰਾਮ ਨੂੰ ਨਵਾਬ ਬੁਲਾਇਆ। ਤਾਂ ਜੈਰਾਮ ਆਈ ਕੇ ਸਲਾਮ ਕੀਤੋਸ। ਤਾਂ ਨਵਾਬ ਕਿਹਾ, ਆਖ ਜੈਰਾਮ, ਕਿਆ ਕਰੀਏ, ਮੈਂ ਤੋ ਨਾਨਕ ਕੇ ਪੈਸੇ ਰੱਖਣੇ ਨਹੀਂ। ਨਾਨਕ ਕਿਹਾ, ਕੋ ਫਕੀਰਾ ਕੋ ਖੁਲਾਵੋ ਔਰ ਉਸਕਾ ਸੁਸਰਾ ਉਸ ਪਰ ਫਰਿਆਦੀ ਹੈ, ਹਮਨੇ ਜਾਣਿਆ ਥਾ ਜੋ ਨਾਨਕ ਖਪਤੀ ਹੁਆ ਹੈ। ਪਰ ਮੁੱਲਾ ਨੇ ਕਿਹਾ, ਜੋ ਉਹ ਖਬਰਦਾਰ ਹੈ, ਕਹੋ ਜੋ ਤੂੰ ਕਹੇ ਸੋ ਕਰੀਏ। ਤਾਂ ਜੈਰਾਮ ਕਿਹਾ, ਜੀ ਮੈਂ ਨਾਨਕ ਪਾਸੋਂ ਬਹੁਤ ਡਰਦਾ ਹਾਂ। ਜੈਰਾਮ ਚੁੱਪ ਕਰ ਰਿਹਾ। ਤਾਂ ਨਵਾਬ ਨੇ ਆਖਿਆ, ਅਰੇ ਜੈਰਾਮ, ਤੂੰ ਜਵਾਬ ਕਿਉਂ ਨਹੀਂ ਦਿੰਦਾ? ਤਾਂ ਜੈਰਾਮ ਕਿਹਾ, ਮੈਂ ਕਿਆ ਜਵਾਬ ਦੇਊਂ? ਤਾਂ ਨਵਾਬ ਕਿਹਾ, ਸੁਣ ਜੈਰਾਮ, ਹੱਕ ਕਬੀਲੇ ਕਾ ਵੀ ਹੈ ਅਰ ਨਾਨਕ ਫਕੀਰਾਂ ਕੋ ਵੀ ਆਖਿਆ, ਜਿਉਂ ਤੂੰ ਕਹੇ ਤਿਵੇਂ ਕਰੀਏ। ਤਾਂ ਜੈਰਾਮ ਕਿਹਾ, ਨਵਾਬ ਸਲਾਮਤ, ਨਾਨਕ ਵੀ ਹਾਜ਼ਰ ਹੈ, ਕਹੀਂ ਦੂਰ ਗਿਆ ਨਹੀਂ। ਤਾਂ ਨਾਨਕ ਕੋ ਆਦਮੀ ਬੁਲਾਵਨੇ ਗਿਆ ਤਾਂ ਨਾਨਕ ਆਵੇ ਨਹੀਂ। ਅੱਗੋਂ ਨਾਨਕ ਆਖਿਆ ਜੋ ਅਰੇ ਨਵਾਬ ਕੋ ਕਿਆ ਕਾਮ ਹੈ? ਤਾਂ ਫਿਰ ਆਦਮੀ ਫਿਰ ਆਇਆ। ਆਏ ਕਰ ਨਵਾਬ ਪਾਸ ਆਖਣ ਲੱਗਾ, ਜੀ ਵੋ ਆਵਤਾ ਨਹੀਂ। ਨਵਾਬ ਦੌਲਤ ਖਾਨ ਗੁੱਸਾ ਖਾਧਾ, ਕਿਹਾ ਜਾਵੋ ਪਕੜ ਲਿਆਵੋ। ਤਾਂ ਫਿਰ ਜਾਏ ਆਦਮੀ ਕਿਹਾ, ਐ ਨਾਨਕ, ਨਵਾਬ ਬਹੁਤ ਗਿਲਾਵੰਦ ਭਇਆ ਹੈ। ਤਾਂ ਨਾਨਕ ਉੱਠ ਖੜਾ ਹੁਆ, ਨਵਾਬ ਪਾਸ ਆਇਆ, ਪਰ ਸਲਾਮ ਨਾ ਕੀਤੋਸ। ਤਾਂ ਨਵਾਬ ਕਿਹਾ, ਅਰੇ ਨਾਨਕ, ਆਵਤਾ ਕਿਉਂ ਨਾ? ਤਾਂ ਨਾਨਕ ਕਿਹਾ, ਸੁਣ ਨਵਾਬ, ਜਾਂ ਚਾਕਰ ਤੇਰਾ ਥਾ ਤਬ ਤੇਰੇ ਪਾਸ ਆਵਤਾ ਥਾ, ਅਬ ਹਮ ਤੇਰੇ ਚਾਕਰ ਨਹੀਂ, ਅਬ ਖੁਦਾਏ ਕੇ ਚਾਕਰ ਹੁਏ ਹੈਂ। ਤਾਂ ਨਵਾਬ ਕਿਹਾ, ਜੀ ਜੇ ਤੁਮ ਐਸੇ ਹੁਏ ਤਾਂ ਤੁਮ ਜਾਏ ਹਮਾਰੇ ਸਾਥ ਨਮਾਜ਼ ਕਰੋ, ਜੁੰਮੇ ਕਾ ਰੋਜ਼ ਹੈ। ਤਾਂ ਨਾਨਕ ਕਿਹਾ, ਚੱਲੋ ਜੀ। ਹੋਰ ਕਿਤਨੇ ਗਿਣੀਏ ਜੋ ਜੁੰਮੇ ਮਸੀਤ ਪਰ ਚੁੜੇ ਆਹੇ, ਤਿਤਨੇ ਆਪਣੀ ਜਗ੍ਹਾ ਸਭ ਆਖਣ ਲੱਗੇ ਜੋ ਇਹ ਪਰਲੋ ਅੱਜ ਆਇਆ ਹੈ। ਜਿਤਨੇ ਮਹਾਜਨ ਲੋਕ ਹਿੰਦੂ ਆਹੇ ਸੁਲਤਾਨਪੁਰ ਵਿੱਚ, ਸੋ ਸਭ ਵਿੱਚ ਡੰਡ ਪੈ ਗਈ। ਤਾਂ ਜੈਰਾਮ ਖਰਾ ਦਿਲਗੀਰ ਹੋਏ ਕੇ ਘਰ ਆਏ ਵੜਿਆ। ਤਾਂ ਨਾਨਕੀ ਆਖਿਆ, ਅੱਜ ਮੇਰਾ ਖਾਵੰਦ ਖਰਾ ਦਿਲਗੀਰ ਹੈ। ਤਾਂ ਨਾਨਕੀ ਉੱਠ ਖੜੀ ਹੋਈ, ਆਖਿਓਸ, ਜੀ ਅੱਜ ਕਿਆ ਵਾਸਤਾ ਹੈ, ਤੁਸੀਂ ਜੋ ਐਸੇ ਦਿਲਗੀਰ ਆਏ ਹੋ? ਤਾਂ ਜੈਰਾਮ ਕਿਹਾ, ਸੁਣ ਪਰਮੇਸ਼ਰ ਦੀ ਬੰਦੀ, ਤੇਰੇ ਭਰਾਉ ਨਾਨਕ ਨਵਾਬ ਨਾਲ ਜੁੰਮੇ ਮਸੀਤ ਨਮਾਜ਼ ਕਰਨ ਗਿਆ ਹੈ ਅਤੇ ਸਾਰੇ ਸ਼ਹਿਰ ਵਿੱਚ ਹਿੰਦੂ ਮੁਸਲਮਾਨਾਂ ਵਿੱਚ ਡੰਡ ਪੈ ਗਈ ਹੈ। ਅੱਜ ਨਾਨਕ ਤੁਰਕ ਹੋਇਆ ਹੈ। ਮੈਂ ਕਿਆ ਦਿਲਗੀਰ ਨਾ ਹੋਵਾਂ, ਜੋ ਮੈਨੂੰ ਇਹ ਡਾਢੀ ਸ਼ਰਮਿੰਦਗੀ ਆਏ ਲੱਗੀ ਹੈ। ਤਾਂ ਅੱਗੋਂ ਨਾਨਕੀ ਕਿਹਾ, ਜੀ ਤੁਸੀਂ ਉੱਠ ਕਰ ਖੁਸ਼ੀ ਨਾਲ ਰਸੋਈ ਜੇਵੋ, ਤੁਸੀਂ ਚਿੰਤਾ ਕੁਛ ਨਾਹੀ ਕਰੋ। ਨਾਨਕ ਜੋ ਹੈ ਸੋ ਡਾਢੇ ਦਾ ਹਿਮਾਇਤੀ ਹੈ, ਉਸ ਵੱਲ ਕੋਈ ਬੁਰੀ ਦ੍ਰਿਸ਼ਟ ਨਹੀਂ ਦੇਖ ਸਕਦਾ। ਉੱਠੋ, ਤੁਸੀਂ ਆਨੰਦ ਨਾਲ ਰਸੋਈ ਜੇਵੋ। ਤਾਂ ਜਿਸ ਵਕਤ ਸ਼ੋਰ ਪਿਆ ਤਾਂ ਤਿੱਤੇ ਵਕਤ ਨਿੱਧਾ ਬ੍ਰਾਹਮਣ ਜੈਰਾਮ ਨੇ ਜਾਸੂਸ ਲਾਏ ਛੱਡਿਆ ਸੀ। ਇਤਨੀ ਗੱਲ ਕਰਦੇ ਆਏ ਜੋ ਨਿੱਧਾ ਬ੍ਰਾਹਮਣ ਫਿਰ ਆਏ, ਜੈਰਾਮ ਨੂੰ ਵਧਾਈ ਦਿੱਤੀ ਉਸ। ਤਾਂ ਨਾਨਕੀ ਤੇ ਜੈਰਾਮ ਨੇ ਨਿੱਧੇ ਨੂੰ ਪੁੱਛਿਆ, ਆਖ ਮਿਸ਼ਰ, ਕਿਉਂ ਕਰ ਹੋਏ ਨਿਬੜੀ?
ਤਾਂ ਨਿਧੇ ਆਖਿਆ, ਜੀ ਮੈਂ ਅੰਦਰ ਨਾ ਸਾਂ, ਪਰ ਮੈਂ ਤੁਰਕਾਂ ਦੇ ਮੂੰਹੋਂ ਸੁਣਿਆ ਜੋ ਨਵਾਬ ਨੇ ਨਮਾਜ਼ ਕੀਤੀ ਤੇ ਨਾਨਕ ਖੜ੍ਹਾ ਰਿਹਾ ਅਤੇ ਜਾਂ ਨਵਾਬ ਨਮਾਜ਼ ਕਰ ਚੁੱਕਾ ਤਾਂ ਨਵਾਬ ਨਾਨਕ ਨੂੰ ਕਹਿਣ ਲੱਗਾ, ਅਰੇ ਨਾਨਕ, ਤੂੰ ਨਮਾਜ਼ ਕਰਨੇ ਆਇਆ ਥਾ, ਤੈਂ ਕਿਉਂ ਨਾ ਕੀਤੀ? ਤਾਂ ਨਾਨਕ ਕਿਹਾ, ਤੂੰ ਤਾਂ ਕੰਧਾਰ ਘੋੜੇ ਖਰੀਦਣੇ ਗਿਆ ਥਾ, ਮੈਂ ਨਮਾਜ਼ ਕਿਸ ਸਿਉਂ ਕਰਤਾ? ਤਾਂ ਦੌਲਤ ਖਾਨ ਕਿਹਾ, ਨਾਨਕ ਇਤਨਾ ਝੂਠ ਬੋਲਦਾ ਹੈ, ਮੈਂ ਤਾਂ ਇਹਾਂ ਖੜਾ ਹਾਂ। ਨਾਨਕ ਕਿਹਾ, ਖਾਨ ਜੀ, ਤੇਰੀ ਦੇਹੀ ਇਹਾਂ ਖੜੀ ਥੀ ਔਰ ਨਮਾਜ਼ ਕਰਨੇ ਵਾਲਾ ਜੋ ਥਾ ਸੋ ਘੋੜੇ ਖਰੀਦ ਕਰਨੇ ਗਿਆ ਥਾ। ਕਾਜ਼ੀ ਕਿਹਾ, ਦੇਖੋ ਨਵਾਬ ਸਲਾਮਤ, ਹਿੰਦੂ ਕਿਤਨਾ ਝੂਠ ਬੋਲਦਾ ਹੈ। ਤਾਂ ਨਵਾਬ ਕਿਹਾ, ਨਾਨਕ ਸੱਚ ਕਹਿੰਦਾ ਹੈ। ਜਬ ਮੈਂ ਨਮਾਜ਼ ਦੇ ਵਕਤ ਖੜਾ ਹੋਇਆ ਤਾਂ ਮੇਰਾ ਦਿਲ ਕੰਧਾਰ ਘੋੜਿਆਂ ਕੋ ਗਿਆ ਥਾ। ਫਿਰ ਕਾਜ਼ੀ ਚੁਗਲੀ ਕੀਤੀ, ਸੁਣ ਖਾਨ ਜੀ, ਹਮ ਤਾਂ ਨਾ ਗਏ ਥੇ, ਹਮ ਸੇਤੀ ਨਮਾਜ਼ ਕਰਤਾ। ਨਵਾਬ ਕਿਹਾ, ਨਾਨਕ ਤੂੰ ਕਾਜ਼ੀ ਕੇ ਸਾਥ ਨਵਾਬ ਕਰਤਾ ਥਾ। ਨਾਨਕ ਕਿਹਾ, ਕਾਜ਼ੀ ਤੋਂ ਵਛੇਰੇ ਕੋ ਪਾਲਣੇ ਗਿਆ ਥਾ, ਮਤ ਵਛੇਰਾ ਖਾਤੇ ਵਿੱਚ ਪੈਂਦਾ ਹੋਵੇ। ਤਾਂ ਦੋਹਾਂ ਨੂੰ ਪ੍ਰਤੀਤ ਆਈ, ਭਇਆ ਜੀ ਇਉਂ ਮੈਂ ਸੁਣ ਕੇ ਆਇਆ ਹਾਂ। ਤਾਂ ਨਾਨਕੀ ਬੋਲੀ, ਮਿਸ਼ਰ ਜੀ, ਨਾਨਕ ਕਿੱਥੇ ਛੋੜਿਓ? ਤਾਂ ਨਿਧੇ ਕਿਹਾ, ਜਜਮਾਨ ਮੈਂ ਉੱਥੇ ਹੀ ਛੋੜ ਆਇਆ ਹੈ। ਜੈਰਾਮ ਨਿਧੇ ਨਾਲ ਲੜਨੇ ਲੱਗਾ, ਤੂੰ ਸ਼ਾਇਦ ਉੱਥੇ ਖੜਾ ਨਾ ਹੋਵੇ। ਨਿਧੇ ਕਿਹਾ, ਉਹ ਤਾਂ ਮਸੀਤ ਆਹਾ ਤੇ ਜਿਤਨੇ ਲੋਕ ਆਹੇ ਤਿਤਨੇ ਆਪਣੇ ਘਰ ਨੂੰ ਫਿਰ ਆਏ, ਉਹ ਤਾਂ ਮੈਨੂੰ ਨਜ਼ਰ ਨਾ ਆਇਆ। ਤਾਂ ਨਾਨਕੀ ਕਿਹਾ, ਜੀ ਤੁਸੀਂ ਗਿਣਤੀ ਕਾਈ ਨਾ ਕਰੋ, ਨਾਨਕ ਹੁਣੇ ਆਮਦਾ ਹੈ। ਇਹ ਗੱਲ ਕਰਦੇ ਆਏ ਤਾਂ ਨਾਨਕ ਜੈਰਾਮ ਦੇ ਘਰ ਆਏ ਵੜਿਆ। ਤਾਂ ਤੁਲਸਾ ਲੌਂਡੀ ਹੇਠੋਂ ਕੂਕੀ, ਬਹੂ ਜੀ, ਤੁਹਾਡਾ ਭਾਈ ਆਇਆ ਹੈ। ਨਾਨਕ ਇੱਕ ਥੀਂ ਚਾਰ ਹੋ ਗਈ, ਕਿਉਂ ਜੀ, ਮੈਂ ਤਾਂ ਆਖਦੀ ਸੀ ਜੋ ਨਾਨਕ ਡਾਢੇ ਦਾ ਹਮੈਤੀ ਹੈਗਾ, ਨਾਨਕ ਵੱਲ ਕੋਈ ਨਹੀਂ ਦੇਖ ਸਕਦਾ। ਜੈਰਾਮ ਬਹੁਤ ਖੁਸ਼ੀ ਹੋਇਆ ਅਰ ਲੱਗਾ ਨਾਨਕ ਨੂੰ ਪੁੱਛਣ, ਭਾਈ ਨਾਨਕ ਜੀ, ਕਿਉਂ ਕਰ ਮਜਬੂਰ ਹੋਇਆ? ਅਸਾਂ ਤਾਂ ਬਹੁਤ ਰੌਲਾ ਕੀਤਾ, ਤੁਸੀਂ ਆਪਣੀ ਕਹੋ। ਨਾਨਕ ਕਿਹਾ, ਜੀ ਜੋ ਕੁਛ ਹੋਈ ਸੋ ਹੋਈ ਵਰਤੀ। ਫਿਰ ਜੈਰਾਮ ਕਿਹਾ, ਅਸਾਂ ਤੇ ਕੋਈ ਪੁੱਛੇ ਤਾਂ ਕਿਆ ਕਹੀਐ? ਲੋਕਾਂ ਦੀ ਅਫਵਾਹੀਆਂ ਦੀ ਖਬਰ ਕੁਛ ਨਹੀਂ, ਜੋ ਕੁਝ ਤੁਸਾਡੇ ਮੂੰਹੋਂ ਜਾਣੀ ਹੈਗੀ ਸੋ ਖਰੀ ਖਬਰ। ਤਾਂ ਨਾਨਕ ਕਿਹਾ, ਜੀਜਾ ਜੀ, ਦੌਲਤ ਖਾਨ ਜਦ ਲੱਗਾ ਨਮਾਜ਼ ਕਰਨ ਅਤੇ ਕਾਜ਼ੀ ਵੀ ਲੱਗਾ ਕਰਨ ਤਾਂ ਅਸੀਂ ਖੜੇ ਰਹੇ। ਜਾਂ ਨਵਾਬ ਨਮਾਜ਼ ਕਰ ਚੁੱਕਾ ਤਾਂ ਸਾਨੂੰ ਲੱਗਾ ਆਖਣ, ਅਰੇ ਨਾਨਕ, ਨਮਾਜ਼ ਕਰਨ ਆਇਆ ਕਿ ਖੜਾ ਹੋਣ ਆਇਆ ਥਾ? ਤੈਂ ਨਮਾਜ਼ ਕੀਤੀ ਨਹੀਂ? ਤਾਂ ਜੀਜਾ ਜੀ ਅਸਾਂ ਕਿਹਾ, ਮੱਥਾ ਠੋਕੇ ਜ਼ਮੀਨ ਪਰ ਚਿੱਤ ਉਡੇ ਅਸਮਾਨ, ਘੋੜੇ ਕੰਧਾਰ ਖਰੀਦ ਕਰੇ ਦੌਲਤ ਖਾਨ ਪਠਾਨ।
ਤਾਂ ਅਸਾਂ ਕਿਹਾ, ਨਵਾਬ ਜੀ, ਤੂੰ ਕੰਧਾਰ ਘੋੜੇ ਖਰੀਦ ਕਰਨ ਗਿਆ ਸੀ, ਨਮਾਜ਼ ਕਿਸ ਨਾਲ ਕਰਨੀ ਆਹੀ? ਤਾਂ ਕਾਜ਼ੀ ਕਿਹਾ, ਦੇਖੋ ਖਾਨ ਜੀ, ਹਿੰਦੂ ਕਿਤਨਾ ਝੂਠ ਬੋਲਦਾ ਹੈ। ਤਾਂ ਖਾਨ ਕਿਹਾ, ਕਾਜ਼ੀ ਜੀ, ਹਿੰਦੂ ਸੱਚਾ ਹੈ। ਜਿਸ ਵਕਤ ਸਜਦੇ ਕੋ ਗਏ ਥੇ, ਉਸ ਵਕਤ ਹਮਾਰਾ ਦਿਲ ਘੋੜਿਆਂ ਕੋ ਕੰਧਾਰ ਗਿਆ ਥਾ। ਤਾਂ ਕਾਜ਼ੀ ਕਿਹਾ, ਤੁਮ ਘੋੜਿਆਂ ਕੋ ਕੰਧਾਰ ਗਏ ਥੇ, ਹਮ ਤੋ ਕਹੀਂ ਨਾ ਗਏ ਥੇ, ਹਮਾਰੇ ਸਾਥ ਨਮਾਜ਼ ਕਰਤਾ। ਤਾਂ ਅਸਾਂ ਫੇਰ ਕਾਜ਼ੀ ਨੂੰ ਕਿਹਾ, ਸੁਣ ਕਾਜ਼ੀ, ਜਾਂ ਤੂੰ ਮਸੀਤ ਆਇਆ ਹੈ ਤਾਂ ਤੇਰਾ ਦਿਲ ਕਰ ਸੀ, ਕਿਉਂ ਜੋ ਤੇਰੇ ਅੰਗਨ ਇੱਕ ਖਾਤਾ ਪੁੱਟਿਆ ਖੜਾ ਸੀ। ਜਾਂ ਤੈਨੂੰ ਜ਼ਮੀਨ ਤੇ ਸਜਦਾ ਕੀਤਾ ਤਾਂ ਤੇਰਾ ਰੂਹ ਵਛੇਰੇ ਕੇ ਸਾਥ ਗਿਆ। ਤਾਂ ਨਵਾਬ ਕਿਹਾ, ਤੁਮ ਇਹ ਕਿਆ ਕਿਹਾ? ਤਾਂ ਅਸਾਂ ਨਵਾਬ ਨੂੰ ਕਿਹਾ ਕਿ ਖਾਨ ਜੀ, ਕਾਜ਼ੀ ਦੀ ਘੋੜੀ ਅੱਜ ਸੂਈ ਹੈ ਅਤੇ ਰੂਹ ਕਾਜ਼ੀ ਦਾ ਵਛੇਰੇ ਵਿੱਚ ਜਾਏ ਰਹਾ ਹੈ, ਜੋ ਮਤ ਵਛੇਰਾ ਖਾਤੇ ਵਿੱਚ ਪੈਂਦਾ ਹੋਵੇ। ਹਮੇਂ ਇਹ ਕਿਹਾ, ਹੇ ਖਾਨ ਜੀ। ਤਾਂ ਦੌਲਤ ਖਾਨ ਹੱਸਿਆ ਅਰ ਕਹਿਣੇ ਲੱਗਾ, ਕਹੋ ਕਾਜ਼ੀ, ਨਾਨਕ ਕਿਆ ਕਹਿੰਦਾ ਹੈ, ਸੱਚ ਕਹਿਓ। ਤਾਂ ਕਾਜ਼ੀ ਕਿਹਾ, ਖਾਨ ਜੀ, ਐਸੀ ਹੀ ਬਾਤ ਹੈ। ਤਾਂ ਨਵਾਬ ਕਿਹਾ, ਕਾਜ਼ੀ, ਨਾਨਕ ਫਕੀਰ ਹੋਇਆ ਹੈ ਔਰ ਇਸਕੋ ਹਰਫ ਕੋਈ ਨਹੀਂ ਚਲਤਾ। ਤਾਂ ਫਿਰ ਅਸਾਨੂੰ ਨਵਾਬ ਆਖਿਆ, ਸੁਣ ਨਾਨਕ, ਤੇਰੇ ਪੈਸੇ ਜੋ ਹੈਂ ਹਮੇਂ ਤੋ ਰੱਖਣੇ ਨਹੀਂ। ਤੇਰਾ ਸੁਸਰਾ ਫਰਿਆਦੀ ਹੁਆ ਥਾ, ਹੱਕ ਕਬੀਲੇ ਕਾ ਵੀ ਹੈ ਅਤੇ ਤੈਂ ਕਿਹਾ ਥਾ ਜੋ ਫਕੀਰਾਂ ਕੋ ਦੇਹੋ, ਕਹੋ ਅਬ ਪੈਸੇ ਕਿਸ ਕੋ ਦੇਊਂ? ਤਾਂ ਅਸਾਂ ਨਵਾਬ ਕੋ ਕਿਹਾ ਕਿ ਮੈਂ ਤਾਂ ਤੁਮਕੋ ਕਹਿ ਚੁੱਕਾ ਹਾਂ, ਅੱਗੇ ਤੂੰ ਜਾਣ। ਤਾਂ ਨਵਾਬ ਕਿਹਾ, ਸੁਣ ਨਾਨਕ, ਅੱਧੇ ਪੈਸੇ ਤੇਰੇ ਕਬੀਲੇ ਕੋ ਦੇਤੇ ਹੈਂ ਔਰ ਅੱਧੇ ਤੂੰ ਫਕੀਰਾਂ ਕੋ ਆਪਣੇ ਹੱਥ ਕਰ ਦੇਹੋ। ਤਾਂ ਅਸਾਂ ਕਿਹਾ, ਅਸੀਂ ਕਿਛ ਨਹੀਂ ਜਾਣਦੇ, ਤੂੰ ਜਾਣ। ਨਵਾਬ ਕਿਹਾ, ਸੁਣ ਨਾਨਕ, ਜਿਵੇਂ ਤੇਰੀ ਰਜਾਈ। ਤਾਂ ਇਹ ਗੱਲ ਕਰਕੇ ਅਸੀਂ ਚੁੱਪ ਕਰ ਆਏ। ਜੀਜਾ ਜੀ, ਅੱਗੇ ਤੁਸਾਡੇ ਭਾਵੇਂ ਭਲੀ ਲੱਗੇ ਭਾਵੇਂ ਬੁਰੀ ਲੱਗੇ। ਤਾਂ ਜੈਰਾਮ ਕਿਹਾ, ਜੀ ਜੋ ਤੁਸਾਥੋਂ ਹੋਈ ਸੋਈ ਪੂਰੀ ਹੋਈ। ਫਿਰ ਨਾਨਕੀ ਆਖਿਆ, ਅਜੇ ਨਹੀਂ ਪਤੀਜਦਾ। ਤਾਂ ਜੈਰਾਮ ਕਿਹਾ, ਬਹੂ ਜੀ, ਤੂੰ ਨਾਨਕ ਦੀ ਭੈਣ ਹੈ, ਤੈਨੂੰ ਇਹਦਾ ਕੁਝ ਅਸਰ ਹੈ ਅਤੇ ਅਸੀਂ ਭਰਮ ਵਿੱਚ ਆਹੇ। ਧੰਨ ਪਰਮੇਸ਼ਰ ਹੈ, ਧੰਨ ਨਾਨਕ ਹੈ ਅਤੇ ਤੂੰ ਵੀ ਧੰਨ ਇਸ ਦੀ ਜੋ ਭੈਣ ਹੈ। ਥੋੜ੍ਹੇ ਜਿਹੇ ਅਸੀਂ ਵੀ ਧੰਨ ਹਾਂ ਜੋ ਤੇਰੇ ਨਾਲ ਸੰਗ ਹੈ। ਫਿਰ ਮੂਲਾ ਆਪਣੀ ਧੀ ਨੂੰ ਛੱਡੇ ਨਹੀਂ ਅਤੇ ਚੰਦੋ ਰਾਣੀ ਵੀ ਆਈ ਅਤੇ ਲਖਮੀ ਦਾਸ ਕੁੱਛੜ ਆਹਾ ਅਤੇ ਸ੍ਰੀ ਚੰਦ ਪੌਣਿਆਂ ਪੰਜਾਂ ਵਰਿਆਂ ਦਾ ਆਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।